ਪਟਿਆਲਾ ਦੇ ਯੁਵਾ ਸਨਾਤਨੀ ਨਿਖਿਲ ਕੁਮਾਰ ਨੇ ਸ੍ਰੀ ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਲੈ ਕੇ ਦੇਸ਼ ਅਤੇ ਦੁਨੀਆ ਭਰ ਵਿੱਚ ਪਾਈ ਜਾ ਰਹੀ ਖੁਸ਼ੀ ਦਾ ਜ਼ਿਕਰ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਕੰਮ ਕਰਨ ਦੇ ਤਰੀਕੇ ਤੇ ਸਵਾਲ ਚੁੱਕਿਆ ਏ। ਉਹਨਾਂ ਕਿਹਾ ਕਿ ਇਸ ਸਮਾਗਮ ਨਾਲ ਦੇਸ਼ ਦੇ ਕਰੋੜਾਂ ਹਿੰਦੂਆਂ, ਸਨਾਤਨੀਆਂ ਅਤੇ ਰਾਮ ਭਗਤਾਂ ਦੀ ਆਸਥਾ ਜੁੜੀ ਹੋਈ ਏ, ਪਰ ਪੰਜਾਬ ਸਰਕਾਰ ਨੇ ਇਸ ਦਿਨ ਸਰਕਾਰੀ ਅਦਾਰਿਆਂ 'ਚ ਹੁਣ ਤੱਕ ਛੁੱਟੀ ਦਾ ਐਲਾਨ ਨਹੀਂ ਕੀਤਾ ਏ, ਜਦਕਿ ਕੇਂਦਰ ਸਰਕਾਰ ਆਪਣੇ ਸਾਰੇ ਅਦਾਰਿਆਂ ਵਿੱਚ ਭਲਕੇ ਪਹਿਲੇ ਅੱਧੇ ਦਿਨ ਦੀ ਛੁੱਟੀ ਦਾ ਐਲਾਨ ਪਹਿਲਾਂ ਹੀ ਕਰ ਚੁੱਕੀ ਏ।
ਯਾਤਰਾ ਬਾਰੇ ਅੱਜ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰਾ ਭਾਰਤ ਰਾਮ ਰੰਗ ਦੇ ਵਿੱਚ ਰੰਗਿਆ ਹੋਇਆ ਹੈ। ਹਰ ਗਲੀ, ਹਰ ਮੁਹੱਲੇ ਦੇ ਵਿੱਚ, ਪਟਿਆਲੇ ਸ਼ਹਿਰ ਦੇ ਲਾ ਲਓ, ਪੰਜਾਬ ਦੇ ਲਾ ਲਓ, ਭਾਰਤ ਦੇ ਲਾ ਲਓ, ਬਾਹਰ ਦੇ ਮੁਲਕਾਂ 'ਚ ਲਾ ਲਓ, ਸ਼੍ਰੀ ਰਾਮ ਦੇ ਨਾਮ ਦਾ ਜੈਕਾਰਾ, ਸ਼੍ਰੀ ਰਾਮ ਦੇ ਨਾਮ ਦਾ ਝੰਡਾ, ਸ਼੍ਰੀ ਨਾਮ ਦੇ ਰਾਮ ਦੀ ਪੁਕਾਰ ਹਰ ਪਾਸੇ ਆਪਾਂ ਨੂੰ ਸੁਣਨ ਨੂੰ ਮਿਲ ਰਹੀ ਹੈ। ਉੱਥੇ ਹੀ ਅੱਜ ਇੱਕ ਮਨ ਨੂੰ ਬਹੁਤ ਠੇਸ ਪਹੁੰਚੀ ਸਾਡੇ ਪੂਰੇ ਸਮਾਜ ਨੂੰ, ਪੂਰੀ ਹਿੰਦੂ ਕੌਮ ਨੂੰ, ਹਿੰਦੂ ਕਮਿਊਨਿਟੀ ਨੂੰ, ਜਦੋਂ ਸਾਡੇ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਨੇ ਜਿੱਥੇ ਅੱਜ ਤਾਂ ਹਾਲੇ ਤੱਕ 22 ਤਰੀਕ ਨੂੰ ਮਾਹੌਲ ਭਾਰਤ ਦੇ ਵਿੱਚ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਬੜੀ ਸ਼ਰਮਨਾਕ ਗੱਲ ਹੈ ਕਿ ਉਹਨਾਂ ਨੇ ਕੋਈ ਧਰਮ ਦੀ ਆਸਥਾ ਵੱਲ ਧਿਆਨ ਨਹੀਂ ਦਿੱਤਾ ਤੇ ਕੋਈ ਅੱਧੀ ਛੁੱਟੀ ਤੱਕ ਦੀ ਵੀ ਘੋਸ਼ਣਾ ਨਹੀਂ ਕੀਤੀ।